ਬਿਲਾਵਲ ਮਹੱਲਾ ਪਹਿਲਾ। ਮਨ ਕਾ ਕਹਿਆ ਮਨਸਾ ਕਰੈ।
ਫਿਰ ਉਹਨਾਂ ਪੰਡਤਾਂ ਨੂੰ ਪ੍ਰਸ਼ਨ ਮਹਾਰਾਜ ਅੱਗੇ ਕੀਤਾ।
ਮਨ ਕਾ ਕਹਿਆ ਮਨਸਾ ਕਰੈ।
ਫਿਰ ਭਾਈ ਜਿੰਨਾ ਚਿਰ ਮਨ ਪਰਬਲ ਰਹਿੰਦਾ ਤੇ ਬੁੱਧੀ ਕਮਜ਼ੋਰ ਰਹਿੰਦੀ ਹੈ, ਓਨਾ ਚਿਰ ਨਿਸ਼ਚਾ ਨਹੀਂ ਆਉਂਦਾ ਪੁਰਖ ਦੇ ਤਾਂ। ਸੋ ਫਰਮਾਉਂਦੇ ਹਨ,
ਮਨ ਕਾ ਕਹਿਆ ਮਨਸਾ ਕਰੈ।
ਜਿੰਨਾ ਚਿਰ ਮਨ ਦਾ ਕਿਹਾ ਬੁੱਧੀ ਕਰਦੀ ਹੈ, ਜਿਵੇਂ ਮਨ ਪ੍ਰੇਰਦਾ ਉਸੇ ਪ੍ਰਕਾਰ ਬੁੱਧੀ ਕਰਦੀ ਹੈ ਕਰਤੱਵਾਂ ਨੂੰ।
ਇਹੋ ਮਨ ਪਾਪ ਪੁੰਨ, ਇਹੋ ਮਨ ਪੁੰਨ ਪਾਪ ਉਚਰੈ।
ਇਹ ਮਨ ਦਾ ਸੁਭਾਅ ਹੈ ਵੀ ਆਹ ਪੁੰਨ ਵਾਲਾ ਕਰਮ ਹੈ, ਪਾਪ ਵਾਲਾ ਕਰਮ ਹੈ, ਇਹਦੇ ਵਿੱਚ ਹੀ ਉਚਾਟੀ ਰੱਖਦਾ ਬੁੱਧ ਨੂੰ। ਹਰ ਵਕਤ ਇਹਨਾਂ ਦੇ ਵਿੱਚ ਉਚਾਟੀ ਰਹਿੰਦੀ ਹੈ, ਹਰ ਵਕਤ ਇਸ ਪਾਸੇ ਉਚਾਟ ਵਿੱਚ ਲੱਗੀ ਹੋਈ, ਇੱਧਰੋਂ ਮੁੜਦੀ ਨਹੀਂ, ਇਹੀ ਜਿਹੀ ਬੁੱਧ ਦੀ ਹਾਲਤ ਹੋ ਜਾਂਦੀ ਹੈ। ਇਸੇ ਪ੍ਰਕਾਰ ਮਨ ਕਾ ਕਹਿਆ ਮਨਸਾ ਕਰੈ, ਜਦੋਂ ਇਹ ਮਨ ਮਨਸਾ ਬੁੱਧੀ ਦੇ ਆਖੇ ਲੱਗ ਜਾਵੇ, ਬੁੱਧੀ ਗੁਰਮਤਿ ਦੁਆਰਾ ਗੁਰਾਂ ਦੇ ਉਪਦੇਸ਼ ਨੂੰ ਧਾਰਨ ਕਰੇ ਤੇ ਫਿਰ ਮਨ ਉਸ ਨੂੰ ਕਹੇ ਗ੍ਰਹਿਣ ਕਰੇ।
ਇਹੋ ਮਨ ਪੁੰਨ ਪਾਪ ਉਚਰੈ।
ਫਿਰ ਇਹਦੇ ਮਨ ਦੇ ਅੰਦਰ ਜਿਹੜੇ ਪੁੰਨ ਤੇ ਪਾਪ ਦੇ ਸੰਸਕਾਰ ਹੈ, ਉਹਨਾਂ ਨੂੰ ਇਹ ਬੁੱਧ ਜਿਹੜੀ ਉਚਾਟ ਦਿੰਦੀ ਹੈ, ਦੂਰ ਕਰ ਦਿੰਦੀ ਹੈ। ਇਸੇ ਪ੍ਰਕਾਰ ਇਹ ਮਨ ਪਾਪ ਪੁੰਨ ਉਚਰੈ, ਇਹ ਜਿਹੜਾ ਮਨ ਪਾਪ ਤੇ ਪੁੰਨਾਂ ਨੂੰ ਉਚਾਰਨ ਵਾਲਾ, ਕਥਨ ਕਰਨ ਵਾਲਾ ਹੈ, ਫਿਰ ਉਹ ਵਿਸ਼ੇਸ਼ ਕਰਕੇ ਇਹਨਾਂ ਪਾਪਾਂ ਪੁੰਨਾਂ ਵੱਲੋਂ ਮਨ ਨੂੰ ਚਰ ਜਾਈਦਾ ਹੈ, ਇਹਨੂੰ ਨਾਸ ਕਰ ਜਾਈਦਾ ਹੈ ਤੇ ਇਹ ਮਨ ਪਾਪ ਪੁੰਨ ਤੋਂ ਉੱਚਾ ਚੜ੍ਹ ਜਾਂਦਾ ਹੈ, ਤੁਰੀਆ ਪਦ ਵਿੱਚ ਜਾ ਸਥਿਤ ਹੁੰਦਾ ਹੈ।
ਮਾਇਆ ਮਦ ਮਾਤੇ ਤ੍ਰਿਪਤ ਨਾ ਆਵੈ।
ਇਹ ਮਾਇਆ ਦੇ ਮਦ ਜੀਵ ਜਿਹੜੇ ਮਸਤ ਹੋਏ ਹੈ, ਕਮਲੇ ਹੋਏ ਹੈ, ਉਹਨਾਂ ਨੂੰ ਪਦਾਰਥਾਂ ਕਰਕੇ ਤ੍ਰਿਪਤੀ ਰੱਜ ਨਹੀਂ ਆਉਂਦਾ ਹੈ।
ਤ੍ਰਿਪਤ ਮੁਕਤ ਮਨ ਸਾਚਾ ਭਾਵੈ।
ਇਹ ਭਾਈ ਤ੍ਰਿਪਤੀ ਦੇਣ ਵਾਲੀ ਤਾਂ ਮੁਕਤੀ ਹੈ। ਮੁਕਤੀ ਉਹਨਾਂ ਦੀ ਹੁੰਦੀ ਜਿਨ੍ਹਾਂ ਦੇ ਮਨ 'ਚ ਸੱਚਾ ਪਾਤਸ਼ਾਹ ਪਾਉਂਦਾ ਹੈ, ਸੱਚਾ ਨਾਮ ਜਿਨ੍ਹਾਂ ਨੂੰ ਪਾਉਂਦਾ, ਉਹ ਤ੍ਰਿਪਤ ਹੁੰਦੇ ਆਤਮ ਆਨੰਦ ਨੂੰ ਪਾ ਕੇ, ਤੇ ਮੁਕਤ ਵੀ ਉਹ ਪੁਰਖ ਹੋ ਜਾਂਦੇ ਹਨ।
ਤਨ ਧਨ ਕਲਤ ਸਭ ਦੇਖ ਅਭਿਮਾਨਾ।
ਇਹ ਜੀਆਂ ਤਾਂ ਇਹੀ ਜਿਹੀ ਹਾਲਤ ਬਣਾ ਲਈ ਆਪਣੇ ਜੀਵਨ ਦੀ, ਆਪਦੇ ਸਰੀਰ ਨੂੰ ਵੇਖ ਕੇ, ਆਪਦੇ ਤਨ ਪੁੱਤਰਾਂ ਨੂੰ ਵੇਖ ਕੇ, ਆਪਦੇ ਧਨ ਨੂੰ ਵੇਖ ਕੇ, ਕਲਤਰ ਇਸਤਰੀ ਆਦਿਕਾਂ ਨੂੰ ਵੇਖ ਕਰਕੇ ਕਿ ਮੇਰੇ ਵਰਗੀ ਕਿਸੇ ਦੀ ਇਸਤਰੀ ਨਹੀਂ, ਮੇਰੇ ਵਰਗਾ ਪੁੱਤਰ ਨਹੀਂ ਕਿਸੇ ਦਾ, ਮੇਰੇ ਵਰਗਾ ਸਰੀਰ ਨਹੀਂ, ਮੇਰੇ ਜਿੰਨੀ ਦੌਲਤ ਨਹੀਂ ਕਿਸੇ ਦੀ।
ਸਭ ਦੇਖ ਅਭਿਮਾਨਾ।
ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਹਿਰਦੇ 'ਚ ਮਾਣ ਕਰੀ ਬੈਠਾ ਹੈ, ਬੜਾ ਹੰਕਾਰ ਕਰਦਾ ਕਿ ਮੇਰੇ ਵਰਗਾ ਦੁਨੀਆ 'ਚ ਕੌਣ ਹੈ।
ਬਿਨ ਨਾਵੈ ਕਿਛ ਸੰਗ ਨਾ ਜਾਣਾ।
ਹਜ਼ੂਰ ਕਹਿੰਦੇ ਸੱਚੇ ਪਾਤਸ਼ਾਹ ਦੇ ਨਾਮ ਤੋਂ ਬਗੈਰ ਕੋਈ ਪਦਾਰਥ ਵੀ ਨਾਲ ਨਹੀਂ ਜਾਣਾ ਹੈ।
ਰਹਾਉ। ਕੀਚਹਿ ਰਸ ਭੋਗ ਖੁਸ਼ੀਆ ਮਨ ਕੇਰੀ।
ਜਿਹੜਾ ਭਾਈ ਕੀਚਾ ਰਸ ਬਣਾ ਬਣਾ ਕੇ ਪਾਰੇ ਨੂੰ ਸੋਧ ਸੋਧ ਕੇ ਬਣਾ ਕੇ ਉਹਦੀਆਂ ਚੀਜ਼ਾਂ ਖਾ ਲਈਆਂ ਵੀ ਮਨ ਦੀ ਭੁੱਖ ਲੱਗ ਜੇ ਤੇ ਇਹਨਾਂ ਭੋਗਾਂ ਨੂੰ ਭੋਗ ਸਕੀਏ, ਇਸ ਪ੍ਰਕਾਰ ਰਸ ਪਾਰੇ ਆਦਿਕਾਂ ਨੂੰ ਸੋਧ ਸੋਧ ਕੇ ਜਿਹੜਾ ਖਾਣਾ ਹੈ ਕੀਚੇ ਰਸ।
ਭੋਗ ਖੁਸ਼ੀਆ ਮਨ ਕੇਰੀ।
ਅਤੇ ਮਨ ਦੀਆਂ ਖੁਸ਼ੀਆਂ ਵਾਸਤੇ ਰਸਾ ਰਸਾ ਕੇ ਭੋਗਾਂ 'ਚ ਹਰ ਵਕਤ ਕਰਨ 'ਚ ਫਸੇ ਰਹਿਣਾ।
ਧਨ ਲੋਕਾ ਤਨ ਭਸਮੈ ਢੇਰੀ।
ਇਹ ਸਰੀਰ ਤਾਂ ਅੰਤ ਨੂੰ ਵਿਖਿਆਂ ਦਾ ਮਾਰਿਆ ਹੋਇਆ ਸੁਆਹ ਦੀ ਢੇਰੀ ਹੋ ਜਾਏਗੀ ਤੇ ਜਿਹੜਾ ਧਨ ਇਕੱਠਾ ਕੀਤਾ ਉਹ ਲੋਕਾਂ ਦੇ ਕਬਜ਼ੇ ਆ ਜਾਣਾ, ਜਿਹਦੇ ਆ ਗਿਆ ਉਹੀ ਦੱਬ ਜਾਏਗਾ।
ਖਾਕੂ ਖਾਕ ਰਲੈ ਸਭ ਫੈਲ।
ਇਹ ਜਿੰਨੇ ਤੂੰ ਕਰਤੂਤਾਂ ਕਰਦਾ, ਤੇਰੀਆਂ ਫੈਲ ਫਰਿਸ਼ਤਾਂ ਬਣੀਆਂ ਪਈਆਂ ਸਾਰੀਆਂ, ਇਹਦੇ ਅਨੁਸਾਰ ਹਿਸਾਬ ਦੇਣਾ ਪਊ ਦਰਗਾਹ 'ਚ ਜਾ ਕੇ। ਖਾਕੂ ਜੋ ਪੰਜਾਂ ਤੱਤਾਂ ਰੂਪੀ ਖਾਕ ਦਾ ਬਣਿਆ ਹੋਇਆ ਸਰੀਰ ਹੈ, ਇਹ ਖਾਕ ਮਿੱਟੀ 'ਚ ਰਲ ਜਾਏਗਾ ਅੰਤ ਨੂੰ।
ਬਿਨ ਸ਼ਬਦ ਖਾਕੂ ਖਾਕ ਰਲੈ ਸਭ ਫੈਲ।
ਤੇ ਜਿਹੜੇ ਤੇਰੇ ਕਰਤੂਤਾਂ ਉਹ ਸਾਰੀਆਂ ਤੇਰੀਆਂ ਵਾਹ ਹੋਣਗੀਆਂ, ਜਿਹੇ ਜਿਹੇ ਭੈੜੇ ਕੰਮ ਕੀਤੇ ਹੈ ਜਾਂ ਚੰਗੇ ਕੀਤੇ ਹੈ। ਫੈਲ ਨਾਮ ਕਰਮਾਂ ਦਾ ਫਾਰਸੀ ਵਿੱਚ, ਇਹ ਸਾਰੇ ਫੈਲ ਜਿਹੜੇ ਕਰਮ ਹੈ, ਫੈਲ ਦੇਸ ਭਾਸ਼ਾ ਮੰਨ ਕੇ ਜਿਹਨਾਂ 'ਚ ਫੈਲਿਆ ਰਹਿੰਦਾ ਹਰ ਵਕਤ, ਸਰੀਰ ਅੰਤ ਨੂੰ ਵੀ ਮਿੱਟੀ 'ਚ ਰਲ ਜਾਏਗਾ।
ਬਿਨ ਸ਼ਬਦ ਨਹੀਂ ਉਤਰੈ ਮੈਲ।
ਬਿਨਾਂ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕੀਤੀ ਤੋਂ ਪਾਪਾਂ ਦੀ ਮੈਲ ਜਿਹੜੀ ਹੈ, ਹੰਗਤਾ ਦੀ ਮੈਲ ਹੈ, ਤੇਰੀ ਉਤਰਨੀ ਨਹੀਂ, ਬਣੀ ਰਹੇਗੀ।
ਗੀਤ ਰਾਗ ਘਨ ਤਾਲ ਸੇ ਕੂਰੇ।
ਹੁਣ ਤੂੰ ਕਦੇ ਗੀਤ ਗਾਉਣ ਲੱਗ ਜਾਂਦਾ, ਕਦੇ ਘਨ ਕੈਸੀਆਂ ਵਜਾਉਣ ਲੱਗ ਜਾਂਦਾ, ਕਦੇ ਰਾਗ ਅਲਾਪਣ ਲੱਗ ਜਾਂਦਾ। ਗੀਤ ਰਾਗ
ਘਨ ਤਾਲ ਸੇ ਕੂਰੇ।
ਘਨ ਕੈਸੀਆਂ ਵਜਾਉਣਾ ਹੈ, ਤਾਲ ਛੈਣੇ ਆਦਿਕ ਵਜਾਉਣਾ ਹੈ, ਤੇ ਕੂੜੇ ਇਸ ਪ੍ਰਕਾਰ ਦੇ ਤਾਲ ਭਰਦਾ ਹੈ, ਪੂਰਦਾ ਹੈ। ਪਰਮੇਸ਼ਰ ਵਿੱਚ ਤੇਰਾ ਚਿੱਤ ਨਹੀਂ ਜੁੜਿਆ ਹੋਇਆ, ਐਵੇਂ ਲੋਕਾਂ ਨੂੰ ਨੱਚ ਟੱਪ ਕੇ ਵਿਖਾਉਣਾ ਹੈ।
ਤ੍ਰਿਹੁ ਗੁਣ ਉਪਜੈ ਬਿਨਸੈ ਦੂਰੇ।
ਜੀ
ਤ੍ਰਿਹੁ ਗੁਣ ਉਪਜੈ ਬਿਨਸੈ ਦੂਰੇ।
ਇਹ ਸਰੀਰ ਸਾਰੇ ਤਿੰਨਾਂ ਗੁਣਾਂ ਤੋਂ ਪੈਦਾ ਹੋਏ ਹੈ, ਅੰਤ ਨੂੰ ਇਹ ਬਿਨਸ ਹੋ ਕੇ ਦੂਰ ਹੋ ਜਾਣਗੇ, ਸਰੀਰ ਤੁਹਾਡੇ ਸਾਥ ਨਹੀਂ ਰਹਿਣਗੇ, ਇਹੀ ਜੀ ਹਾਲਤ ਹੈ। ਸੋ ਗੀਤ ਰਾਗ ਘਨ ਕਾ ਤਾਲ ਸੇ ਕੂਰੇ, ਇਸ ਪ੍ਰਕਾਰ ਗੀਤ ਵਿਸ਼ਨ ਪਦੇ ਗਾਉਣਾ ਹੈ ਅਤੇ ਰਾਗ ਆਦਿ ਕਲਾਪਦਾ ਹੈ। ਧਨ ਕੈਸੀਆਂ ਅੰਦਰੋਂ ਆਸਾ ਤ੍ਰਿਸ਼ਨਾ ਦੀਆਂ ਤੇਰੇ ਵੱਜਦੀਆਂ ਹਨ, ਤਾਲ ਦੁਐਤ ਦੇ ਦਰਸ਼ਨ ਦੇ ਤੇਰੇ ਪੂਰਦੇ ਆ ਜਾਂ ਰਾਗ ਦੁਐਤ ਦੇ ਤਾਲ ਪੂਰਦਾ ਸੇ, ਇਹ ਤਿੰਨਾਂ ਲੋਕਾਂ 'ਚ ਕੂੜੇ ਝੂਠੇ ਹੀ ਹੈ ਇਹਨਾਂ ਜਿਹੜਾ ਫਸਿਆ ਤੂੰ। ਇਸ ਪ੍ਰਕਾਰ ਦਸਵੇਂ ਦਵਾਰ ਦੇ ਵਿੱਚ ਤੇਰੇ ਤਾਈਂ ਗੀਤ ਸੁਣਦੇ ਐ ਅਤੇ ਰਾਗ ਆਦਿਕਾਂ ਦਾ ਲਾਭ ਸੁਣਦਾ ਹੈ, ਕੈਂਸੀਆਂ ਦੀਆਂ ਆਵਾਜ਼ਾਂ, ਘੜਿਆਲਾਂ ਦੀਆਂ ਆਵਾਜ਼ਾਂ, ਤਾਲਾਂ ਦੀਆਂ ਆਵਾਜ਼ਾਂ ਸੇ ਕੂੜੀਆਂ ਝੂਠੀਆਂ ਹੀ ਐ, ਸਰੀਰ ਦੇ ਨਾਸ ਨਾਲ ਸਭ ਨਾਸ ਹੋ ਜਾਣੀਆਂ ਹਨ।
ਤ੍ਰਿਹੁ ਗੁਣ ਉਪਜੈ ਬਿਨਸੈ ਦੂਰੇ।
ਜਿਹੜਾ ਇਹ ਤਿੰਨਾਂ ਗੁਣਾਂ ਵਿੱਚ ਮਨ ਦਾ ਸੰਕਲਪ ਪੈਦਾ ਹੋਇਆ, ਇਹ ਨਾਸ ਵੀ ਹੋ ਜਾਏਗਾ ਤੇ ਵਾਹਿਗੁਰੂ ਤੋਂ ਤ੍ਰਿਗੁਣੀ ਜੀਵ ਦੂਰ ਰਹਿ ਜਾਣਗੇ, ਉਹਦੀ ਪ੍ਰਾਪਤੀ ਨਹੀਂ ਹੋ ਸਕੇਗੀ। ਤ੍ਰੈ ਗੁਣ ਉਪਜੈ, ਤਿੰਨਾਂ ਗੁਣਾਂ 'ਚ ਰਾਜਸੀ, ਤਾਮਸੀ, ਸਾਤਵਿਕੀ ਸੁਭਾਅ ਜਿਹੜੇ ਪੈਦਾ ਹੋਏ ਹੈ, ਰਜੋਗੁਣੀ ਜਿਵੇਂ ਪੁਰਖ ਹਨਗੇ ਤੇ ਤਮੋਗੁਣੀ ਪਸ਼ੂ ਪੰਛੀ ਆਦਿਕ ਹਨਗੇ, ਇਹ ਦੇਵਤੇ ਸਤੋਗੁਣੀ ਮੰਨਦੇ ਹਨ। ਇਹ ਤਿੰਨਾਂ ਗੁਣਾਂ ਦੀ ਵਾਸ਼ਨਾ ਕਰਕੇ ਉਪਜਦੇ ਰਹੋਗੇ। ਬਿਨਸੈ ਉਪਜੈ ਬਿਨਸੈ,
ਬਿਨਸੈ ਦੂਰੇ।
ਤਿੰਨਾਂ ਗੁਣਾਂ ਦੇ ਵਿੱਚ ਉਪਜਦੇ ਤੇ ਬਿਨਸਦੇ ਰਹੋਗੇ, ਵਾਹਿਗੁਰੂ ਦੇ ਸਰੂਪ ਤੋਂ ਦੂਰ ਹੋਵੋਗੇ, ਪ੍ਰਾਪਤੀ ਨਹੀਂ ਹੋਵੇਗੀ।
ਦੂਜੀ ਦੁਰਮਤ ਦਰਦ ਨਾ ਜਾਏ।
ਜਿੰਨਾ ਚਿਰ ਦੂਜੀ ਦ્વੈਤ ਹੈ ਅੰਦਰ, ਓਨਾ ਚਿਰ ਅਵਿਦਿਆ ਦਾ ਦਰਦ ਨਹੀਂ ਜਾ ਸਕਦਾ। ਦੂਜੀ ਦੁਰਮਤ ਖੋਟੀ ਮੱਤ ਹੈ, ਦ્વੈਤ ਸੁਭਾਅ ਹੈ, ਓਨਾ ਚਿਰ ਖੋਟੀ ਮੱਤ ਵਾਲਿਆਂ ਦੇ ਦਰਦ ਅਵਿਦਿਆ ਦੀਆਂ ਪੀੜਾਂ ਜੰਮਣ ਮਰਨੀਆਂ ਨਹੀਂ ਜਾਂਦੀਆਂ, ਬਣੀਆਂ ਰਹਿੰਦੀਆਂ ਹਨ।
ਛੂਟੈ ਗੁਰਮੁਖ ਦਾਰੂ ਗੁਣ ਗਾਏ।
ਜੇ ਗੁਰਮੁਖਾਂ ਦੇ ਨਾਲ ਮਿਲ ਕੇ ਗੁਣ ਗਾਵੇ, ਇਹ ਦਾਰੂ ਹੈ। ਇਸ ਪ੍ਰਕਾਰ ਛੁੱਟ ਸਕਦਾ, ਹੋਰ ਕੋਈ ਉਪਾਅ ਨਹੀਂ ਇਹਦੇ ਛੁਟਕਾਰੇ ਦਾ।
ਧੋਤੀ ਊਜਲ ਤਿਲਕ ਗਲ ਮਾਲਾ।
ਜੇ ਭਾਈ ਉੱਤੋਂ ਧੋਤੀਆਂ ਕੰਨੀਦਾਰ ਬੰਨ੍ਹ ਲਈਆਂ, ਬੜੀਆਂ ਚਿੱਟੀਆਂ ਸਾਫ਼, ਤੇ ਤਿਲਕ ਮੱਥੇ ਤੇ ਚਿੱਟਾ ਲਾ ਲਿਆ, ਗਲ 'ਚ ਮਾਲਾ ਜਪਣ ਵਾਲੀ ਰੁਦਰਾਖੀ ਪਾ ਲਈ ਜਾਂ ਤੁਲਸੀ ਦੀ ਮਾਲਾ ਪਾ ਲਈ।
ਅੰਤਰ ਕ੍ਰੋਧ ਪੜਹਿ ਨਾਟਸਾਲਾ।
ਨਟਸਾਲ ਦਾ ਪਾਠ ਚਾਹੀਦਾ।
ਅੰਤਰ ਕ੍ਰੋਧ ਪੜਹਿ ਨਟਸਾਲਾ।
ਨਟ ਜੋ ਨਾਟ ਨਟਸਾਲਾ ਪਾਠ ਸਿੱਧ ਹੈ।
ਅੰਤਰ ਕ੍ਰੋਧ ਪੜਹਿ ਨਟਸਾਲਾ।
ਅੰਦਰ ਕਹਿੰਦੇ ਕ੍ਰੋਧ ਹੈ, ਜਿਹੜੀ ਤੂੰ ਵਿਦਿਆ ਪੜ੍ਹਦਾ ਹੈ, ਇਹ ਨਟ ਪਾਠ ਬਣਾ ਲਿਓ ਜੇ ਨਾਟ ਹੋਵੇ।
ਅੰਤਰ ਕ੍ਰੋਧ ਪੜਹਿ ਨਟਸਾਲਾ।
ਕਹਿੰਦੇ ਅੰਦਰ ਜਿਹੜਾ ਕ੍ਰੋਧ ਹੈ, ਤੇਰੇ ਕ੍ਰੋਧ ਦਾ ਮਾਰਿਆ ਜਿਹੜੀ ਵਿਦਿਆ ਪੜ੍ਹਨਾ ਹੈ, ਇਹ ਜਿਵੇਂ ਨਟਾਂ ਦੀ ਸ਼ਾਲਾ ਵਿੱਚ, ਪਾਠਸ਼ਾਲਾ ਵਿੱਚ ਨਟ ਸਿੱਖਿਆ ਕਰਦੇ ਆ, ਨੱਚਣਾ ਟੱਪਣਾ ਉਹ ਜਾਣਦੇ ਹੈ। ਇਸੇ ਪ੍ਰਕਾਰ ਨਟਾਂ ਵਾਂਗੂ ਹੈ ਤੇਰੀ ਇਹ ਨਟਸ਼ਾਲਾ ਪਾਠਸ਼ਾਲਾ ਜਿਹੜੀ ਹੈ ਨਾ ਤੇਰੀ ਵਿਦਿਆ ਦੀ। ਅੰਦਰ ਜਿਹੜੇ ਕ੍ਰੋਧ ਹੈ, ਇਹਨਾਂ ਪਾਠਸ਼ਾਲਾ ਤੇਰੀ ਨਟਾਂ ਦੀ ਨਿਆਈ ਹੈ, ਲੋਕਾਂ ਨੂੰ ਦਿਖਾਉਣ ਵਾਸਤੇ ਤਮਾਸ਼ਾ ਮਾਇਆ ਇਕੱਠੀ ਕਰਨ ਵਾਸਤੇ ਹੈ, ਪਰਮਾਰਥ ਵਾਸਤੇ ਕੋਈ ਨਹੀਂ ਹੈ। ਅੰਤਰ ਕ੍ਰੋਧ ਪੜ੍ਹਿਆ ਨਟਸ਼ਾਲਾ, ਅੰਦਰ ਜੇ ਕ੍ਰੋਧ ਹੈ ਇਹ ਪੜ੍ਹ ਕੇ ਉਹਨੂੰ ਧਾਰਨ ਨਹੀਂ ਕਰਦਾ, ਇਹ ਧਾਰਨ ਵੱਲੋਂ ਫਿਰ ਨਟ ਮੁੱਕਰਿਆ ਹੀ ਰਹਿਣਾ ਹੈ। ਇਸ ਪ੍ਰਕਾਰ ਦੇ ਸਾਲਾ ਸਥਾਨ ਤੇਰਾ ਜਿਹੜਾ ਬਣਿਆ ਹੋਇਆ ਹੈ, ਕ੍ਰੋਧ ਕਰਕੇ ਪਰਮੇਸ਼ਰ ਦੇ Simran ਭਜਨ ਵੱਲੋਂ ਨਟ ਮੁੱਕਰਦਾ ਰਹਿਣਾ ਹੈ। ਇਹੀ ਤੇਰੀ ਹਾਲਤ ਹੈ। ਜਿਵੇਂ ਨਟ ਜਿਹੜੇ ਵਿਦਿਆ ਸਿੱਖਦੇ ਹੈ, ਉਹ ਕਦੇ ਬੰਝ ਤੇ ਚੜ੍ਹ ਜਾਂਦੇ ਹੈ, ਕਦੇ ਬਾਜੀ ਪਾਉਣ ਲੱਗ ਜਾਂਦੇ ਹੈ, ਕਦੇ ਮੁੱਖ ਵਿੱਚ ਵੱਟਾ ਲੈ ਲੈਂਦੇ ਹੈ, ਕਦੇ ਬਾਹਰ ਕੱਢ ਦਿੰਦੇ ਹੈ। ਇਸੇ ਪ੍ਰਕਾਰ ਲੋਕਾਂ ਦੇ ਤਾਈਂ ਟੂਣਿਆਂ ਟਾਮਣਾਂ ਦੇ ਨਾਲ ਕਿਸੇ ਨੂੰ ਕੋਈ ਅਸਰ ਪਾ ਕੇ, ਕਿਸੇ ਨੂੰ ਕੋਈ ਚੀਜ਼ ਦਿਖਾਤੀ, ਮੂੰਹ 'ਚ ਪਾ ਲਈ, ਕਦੇ ਕਦੇ ਦੂਰ ਕਰਕੇ ਦਿਖਾਤੀ, ਇਸ ਪ੍ਰਕਾਰ ਕਦੇ ਅੰਦਰੋਂ ਧੋ ਕੇ ਵਿਖਾ ਦੀਆਂ। ਇਹ ਨਟ ਦੇ ਸ਼ਾਲ ਪਾਠਸ਼ਾਲਾ ਦੀ ਨੇ ਵਿਦਿਆ ਸਾਲਾਂ ਨਾਲ ਸਦਰਸ ਦਾ ਹੈ, ਨਟਾਂ ਦੀ ਨਿਆਈ ਤੇਰਾ ਕਰਤੱਵ ਹੈ ਇੱਕ ਲੋਕ ਤਮਾਸ਼ੇ ਦਾ।
ਨਾਮ ਵਿਸਾਰ ਮਾਇਆ ਮਦ ਪੀਆ।
ਸੱਚੇ ਪਾਤਸ਼ਾਹ ਦੇ ਨਾਮ ਨੂੰ ਤਾਂ ਭੁਲਾ ਦਿੱਤਾ ਹੈ, ਮਾਇਆ ਰੂਪੀ ਸ਼ਰਾਬ ਨੂੰ ਪੀ ਕੇ ਕਮਲਾ ਹੋ ਗਿਆ ਹੈ।
ਬਿਨ ਗੁਰ ਭਗਤ ਨਾਹੀ ਸੁਖ ਥੀਆ।
ਹੇ ਭਾਈ, ਸਤਿਗੁਰੂ ਮਹਾਰਾਜ ਸਾਹਿਬ ਦੀ ਭਗਤੀ ਕਰੀ ਤੋਂ ਬਗੈਰ ਸੁਖ ਨਹੀਂ ਕਿਸੇ ਨੂੰ ਵੀ ਹੁਣ ਤਾਈਂ ਹੋਇਆ ਹੈ।
ਸੂਕਰ ਸੁਆਨ ਗਰਦਬ ਮੰਜਾਰਾ।
ਸਤਿਗੁਰੂ ਸਾਹਿਬ ਤੋਂ ਬੇਮੁਖ ਆਦਮੀ ਸੂਰ ਦੀਆਂ ਜੂਨਾਂ 'ਚ ਪੈਂਦੇ ਹੈ, ਨਿਆਈਆਂ ਦੇ ਬਿਸ਼ਟਾ ਖਾਂਦੇ ਰਹਿੰਦੇ ਹਨਗੇ, ਕੁੱਤੇ ਬਣ ਕਰਕੇ ਕਰਗਾਂ ਨੂੰ ਚੂੰਡਦੇ ਰਹਿੰਦੇ ਹਨ। ਸੂਕਰ ਸੁਆਨ ਗਧੇ ਬਣ ਬਣ ਕੇ ਪਹਾੜ ਹੀ ਢੋਂਦੇ ਰਹਿੰਦੇ ਹਨ।
ਗਰਦਬ ਮੰਜਾਰਾ।
ਮੰਜਾਰਾ ਬਿੱਲੇ ਬਣਦੇ ਰਹਿੰਦੇ, ਇਹਨਾਂ ਜੂਨਾਂ 'ਚ ਪ੍ਰਾਪਤ ਹੁੰਦੇ ਰਹਿੰਦੇ ਹਨ।
ਪਸ਼ੂ ਮਲੇਸ਼ ਨੀਚ ਚੰਡਾਲਾ।
ਜਾਂ ਪਸ਼ੂਆਂ ਦੀ ਜੂਨਾਂ 'ਚ ਪੈ ਕੇ ਵਗਦੇ ਰਹਿੰਦੇ ਹੈ। ਕਦੇ ਮਲੇਸ਼ ਚੂੜੇ ਬਣ ਕੇ ਲੋਕਾਂ ਦੇ ਪੋਸ ਓਝਰੀਆਂ ਸਾਫ਼ ਕਰਨ ਵਾਲੇ, ਇਸ ਪ੍ਰਕਾਰ ਦੇ ਕਸਾਈਆਂ ਦਾ ਕੰਮ ਕਰਦੇ ਰਹਿੰਦੇ ਆ। ਕਿਸੇ ਨੂੰ ਫਾਂਸੀ ਦੇਣਾ ਹੋਵੇ ਤਾਂ ਇਹੋ ਹੀ ਜ਼ਿਆਦਾ ਕੰਮ ਆਉਂਦੇ ਆ। ਪਸ਼ੂ ਮਲੇਸ਼ ਨੀਚ ਨੀਚ ਕੰਮ ਕਰਨ ਵਾਲੇ, ਚੰਡਾਲ ਚੂੜੇ ਫਾਂਸੀਆਂ ਆਦਿਕ ਦੇਣ ਵਾਲੇ, ਬਿਸ਼ਟਾ ਢੋਣ ਵਾਲੇ ਜੂਨਾਂ ਨੂੰ ਪ੍ਰਾਪਤ ਹੁੰਦੇ ਆ।
ਨੀਚ ਚੰਡਾਲਾ। ਗੁਰ ਤੇ ਮੋਹ ਫੇਰੇ ਤਿਨ ਜੋਨ ਭਵਾਈਐ।
ਜਿਹੜਾ ਸਤਿਗੁਰਾਂ ਤੋਂ ਮੂੰਹ ਫੇਰ ਲੈਂਦੇ ਆ, ਬੇਮੁਖ ਹੋ ਜਾਂਦੇ ਆ, ਇਹਨਾਂ ਜੂਨਾਂ 'ਚੋਂ ਭਵਾਏ ਜਾਂਦੇ, ਇਹੋ ਜਿਹੇ ਕਰਤੱਵਾਂ 'ਚ ਫਸੇ ਰਹਿੰਦੇ ਆ, ਉਹਨਾਂ ਦੀ ਕਲਿਆਣ ਨਹੀਂ ਕਿਸੇ ਪ੍ਰਕਾਰ ਹੁੰਦੀ ਹੈ।
ਬੰਧਨ ਬਾਧਿਆ ਆਈਐ ਜਾਈਐ।
ਕਦੇ ਕਾਮ ਦੇ ਬੰਧਨ 'ਚ, ਕਦੇ ਕ੍ਰੋਧ ਦੇ ਬੰਧਨਾਂ 'ਚ, ਕਰਤਾ ਭੁਗਤਾ ਦੇ ਜੂਨਾਂ ਦੇ ਬੰਧਨਾਂ 'ਚ ਬੱਝੇ ਹੋਏ ਜਨਮ ਧਾਰ ਕੇ ਆਉਂਦੇ ਰਹਿੰਦੇ ਆ ਤੇ ਮਰ ਮਰ ਕੇ ਜਾਂਦੇ ਰਹਿੰਦੇ ਹਨ।
ਗੁਰ ਸੇਵਾ ਤੇ ਲਹੈ ਪਦਾਰਥ।
ਹੇ ਭਾਈ, ਸਤਿਗੁਰਾਂ ਦੀ ਸੇਵਾ ਕਰਕੇ ਤਾਂ ਨਾਮ ਰੂਪੀ ਪਦਾਰਥ, ਮੁਕਤ ਰੂਪੀ ਪਦਾਰਥ, ਪ੍ਰੇਮ ਰੂਪੀ ਪਦਾਰਥ, ਗਿਆਨ ਰੂਪੀ ਪਦਾਰਥ ਪ੍ਰਾਪਤ ਕਰ ਲੈਂਦਾ ਹੈ।
ਹਿਰਦੈ ਨਾਮ ਸਦਾ ਕਿਰਤਾਰਥ।
ਜਿਨ੍ਹਾਂ ਦੇ ਹਿਰਦੇ 'ਚ ਅੰਮ੍ਰਿਤ ਨਾਮ ਵਸ ਜਾਂਦਾ ਹੈ, ਉਹ ਸਦਾ ਸਦਾ ਵਾਸਤੇ ਕਿਰਤਾਰਥ ਕਲਿਆਣ ਨੂੰ ਪ੍ਰਾਪਤ ਹੁੰਦੇ ਆ, ਕਿਰਤ ਕਿਰਤ ਹੋ ਜਾਂਦੇ ਆ, ਅਰਥ ਵਿਚਾਰ ਨੂੰ ਸਰੂਪ ਦੇ ਨੂੰ ਪਾ ਕੇ।
ਸਾਚੀ ਦਰਗਹਿ ਪੂਛ ਨਾ ਹੋਏ।
ਉਹਨਾਂ ਨੂੰ ਸੱਚੀ ਦਰਗਾਹ 'ਚ ਫੇਰ ਹਿਸਾਬ ਕਿਤਾਬ ਦੀ ਪੁੱਛ ਗਿੱਛ ਨਹੀਂ ਹੁੰਦੀ ਹੈ। ਧਰਮਰਾਜ ਦਰ ਕਾਗਜ਼ ਫਾਰੇ ਜਨ ਨਾਨਕ ਲੇਖਾ ਸਮਝਾ।
ਮਾਨੇ ਹੁਕਮ ਸੀਜੈ ਦਰ ਸੋਏ।
ਜਿਹੜਾ ਵਾਹਿਗੁਰੂ ਦਾ ਹੁਕਮ ਮੰਨਦਾ ਹੈ, ਵਿਆਮ ਚੱਲਦਾ ਹੈ, Simran ਕਰਦਾ ਹੈ, ਸੀਜੇ ਮੁਕਤ ਹੋ ਜਾਂਦਾ, ਉਹ ਦਰਗਾਹ ਦੇ ਵਿੱਚ ਜਾ ਕੇ ਸੱਚੇ 'ਚ।
ਸਤਿਗੁਰ ਮਿਲੈ ਤਾਂ ਤਿਸ ਕਉ ਜਾਣੈ।
ਇਹ ਭਾਈ, ਜੇ ਸਤਿਗੁਰੂ ਸਾਹਿਬ ਦੇ ਨਾਲ ਜੀਵ ਮਿਲੇ ਤਾਂ ਤਿਸ ਵਾਹਿਗੁਰੂ ਦੇ ਸਰੂਪ ਨੂੰ ਜਾਣ ਸਕਦਾ ਹੈ।
ਰਹੈ ਰਜਾਈ ਹੁਕਮ ਪਛਾਣੈ।
ਹੇ ਮਹਾਰਾਜ, ਸਤਿਗੁਰੂ ਤਾਂ ਆਪ ਕਿਰਪਾ ਕਰੋ। ਤਾਂ ਹਜ਼ੂਰ ਕਹਿੰਦੇ ਵਾਹਿਗੁਰੂ ਦੀ ਰਜ਼ਾ ਵਿੱਚ ਰਹੇ ਤੇ ਹੁਕਮ ਹੈ ਅੰਮ੍ਰਿਤ ਨਾਮ ਜਪਣ ਦਾ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਉਹਦੀ ਰਜ਼ਾ ਵਿੱਚ ਚੱਲੇ, ਭਾਣਾ ਮੰਨੇ, ਜੋ ਤੂੰ ਦੇ ਤਹੀ ਤ੍ਰਿਪਤੈ ਆਨਕ ਤੂੰ ਜਤਾਉ। ਇਸ ਪ੍ਰਕਾਰ ਹੁਕਮ ਦੀ ਪਛਾਣ ਕਰੇ।
ਹੁਕਮ ਪਛਾਣ ਸੱਚੈ ਦਰ ਵਾਸ।
ਇਸ ਪ੍ਰਕਾਰ ਮਹਾਰਾਜ ਜਿਹੜੇ ਹੁਕਮ ਨੂੰ ਪਛਾਣਦੇ ਹੈ, ਉਹਨਾਂ ਸੱਚੇ ਦੇ ਦਰ ਗਿਆਨ ਵਿੱਚ ਵਾਸਾ ਹੁੰਦਾ ਹੈ। ਦਰ ਅੰਦਰ ਹੀ ਸੱਚਾ ਜੋ ਹੈ ਤੁਰੀਆ ਪਦ ਰੂਪ, ਉਸ ਵਿੱਚ ਵਾਸਾ ਹੁੰਦਾ ਹੈ।
ਕਾਲ ਵਿਕਾਲ
ਸੱਚੇ ਦਾ ਦਰ ਹਿਰਦੇ 'ਚ ਵਾਸਾ ਹੁੰਦਾ ਹੈ।
ਕਾਲ ਵਿਕਾਲ ਸ਼ਬਦ ਭਏ ਨਾਸ।
ਜਿਹੜਾ ਕਾਲ ਮਿਰਤੂ ਦਾ ਸਮਾਂ ਹੈ, ਬੇਕਾਲ ਦੂਜਾ ਸਮਾਂ ਜਨਮ ਦਾ ਸਮਾਂ ਹੈ। ਸ਼ਬਦ ਦੀ ਕਮਾਈ ਕਰਕੇ ਦੋਵੇਂ ਨਿਵਰਤ ਹੋ ਜਾਂਦੇ ਆ, ਮਿਟ ਜਾਂਦੇ, ਨਾਸ ਹੋ ਜਾਂਦੇ ਹਨ।
ਰਹਿ ਅਤੀਤ ਜਾਣੈ ਸਭ ਤਿਸ ਕਾ।
ਇਹ ਸੰਸਾਰ ਵਿੱਚ ਜਿਵੇਂ ਅਤੀਤ ਬਰਗਤ ਆਦਮੀ ਰਹਿੰਦਾ ਹੈ, ਐਵੇਂ ਪਰਿਵਾਰ ਦੇ ਸਮੇਤ ਹੁੰਦਾ ਹੋਇਆ ਚਿੱਤ ਦੇ ਮੋਹ ਤੋਂ ਰਹਿਤ ਹੋ ਕੇ ਵਾਹਿਗੁਰੂ ਚਿੱਤ ਜੋੜ ਕੇ ਸਾਰਿਆਂ ਚੋਂ ਮੁਸਾਫਰ ਜਿਵੇਂ ਸਰਾਂ 'ਚ ਲੋਕ ਰਾਤ ਕੱਟਣ ਵਾਸਤੇ ਆਉਂਦੇ ਹੈ, ਇਸ ਪ੍ਰਕਾਰ ਰਹੇ ਸਾਰੇ ਪਰਿਵਾਰਾਂ ਵਿੱਚ ਮਿਲਿਆ ਹੋਇਆ ਇਹ ਸਭ ਕੁਝ ਉਸ ਵਾਹਿਗੁਰੂ ਦੀ ਦਾਤ ਹੀ ਸਮਝੇ, ਆਪਣਾ ਹੰਕਾਰ ਨਾ ਕਰੇ।
ਤਨ ਮਨ ਅਰਪੈ ਹੈ ਇਹੋ ਜਿਸ ਕਾ।
ਜਿਸ ਵਾਹਿਗੁਰੂ ਨੇ ਤਨ ਆਪਾਂ ਨੂੰ ਦਿੱਤਾ ਹੈ, ਪੁੱਤਰ ਦਿੱਤੇ ਹੈ, ਮਨ ਦਿੱਤਾ ਹੈ, ਧਨ ਪਦਾਰਥ ਦਿੱਤਾ ਹੈ, ਸਭ ਉਸੇ ਨੂੰ ਅਰਪਣਾ ਕਰੇ, ਆਪਣੀ ਹਉਮੈ ਇਹਨਾਂ ਵਿੱਚ ਕਰੇ।
ਨਾ ਉਹ ਆਵੈ ਨਾ ਉਹ ਜਾਏ।
ਉਹ ਪੁਰਖ ਭਾਈ ਫਿਰ ਜਨਮ ਧਾਰ ਕੇ ਨਹੀਂ ਮੁੜ ਕੇ ਆਵੇਗਾ ਤੇ ਨਾ ਉਹ ਮਰ ਕੇ ਜਾਵੇਗਾ ਕਿਸੇ ਦੇਸ਼ ਨੂੰ।
ਨਾਨਕ ਸਾਚੇ ਸਾਚ ਸਮਾਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੱਚੇ ਨਾਮ ਜਪਣ ਵਾਲਾ ਪੁਰਖ ਸੱਚੇ ਅਕਾਲ ਪੁਰਖ ਵਿੱਚ ਸਮਾ ਜਾਏਗਾ, ਭੇਦ ਹੋ ਜਾਏਗਾ ਸੱਚੇ ਨਾਮ ਕਰਕੇ, ਇਉਂ ਏਕਤਾ ਪਾਵੇਗਾ। ਸੁਣ ਕੇ ਉਹ ਵਿਦਵਾਨ ਆਪਣੇ ਹਠ ਨੂੰ ਛੱਡ ਕੇ ਗੁਰੂ ਸਾਹਿਬ ਦੀ ਸਿੱਖੀ ਧਾਰ ਕੇ ਨਿਹਾਲ ਹੋ ਗਏ।
ਬਿਲਾਵਲ ਮਹੱਲਾ ਤੀਜਾ ਅਸ਼ਟਪਦੀ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਗ ਕਊਆ ਮੁਖ ਚੁੰਚ ਗਿਆਨ।
ਸਾਧ ਸੰਗਤ ਜੀ, ਸਤਿਗੁਰੂ ਤੀਜੇ ਪਾਤਸ਼ਾਹ ਜਦੋਂ ਗੋਇੰਦਵਾਲ ਸਾਹਿਬ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਸਨ, ਉਸ ਵੇਲੇ ਸਿੱਖਾਂ ਨੂੰ ਪੁੱਛਿਆ, ਮਹਾਰਾਜ ਜੀ, ਜਿਹੜਾ ਸਤਿਗੁਰਾਂ ਨੇ ਕਿਹਾ ਗਿਆਨ ਗਿਆਨ ਕਥੇ ਸਭ ਕੋਈ, ਕਥ ਕਹਿਣੇ ਤੇ ਰਹੇ ਨਾ ਕੋਈ, ਮਨ ਨੂੰ ਕਥਨੀ ਹੈ ਪਰ ਰਹਿਤ ਨਾ ਹੋਈ। ਮਹਾਰਾਜ ਵੇਦਾਂਤੀਆਂ ਲੋਕਾਂ ਨੇ ਤਾਂ ਗਿਆਨ ਨੂੰ ਮੁੱਖ ਸਮਝਿਆ ਹੋਇਆ ਹੈ, ਹੋਰ ਸਾਧਨਾਂ ਨੂੰ ਗੌਣੀ ਸਮਝਦੇ ਆ, ਕਰਮ ਨੂੰ ਤੇ ਉਪਾਸਨਾ ਨੂੰ। ਤੁਸੀਂ ਗਿਆਨ ਦਾ ਕਿਉਂ ਖੰਡਨ ਕਰਤਾ ਹੈ? ਪਹਿਲੇ ਪਾਤਸ਼ਾਹ ਨੇ ਸਾਨੂੰ ਇਸ ਗੱਲ ਦਾ ਉੱਤਰ ਦਿਓ। ਤਾਂ ਸੁਣ ਕੇ ਗੁਰੂ ਅਮਰਦਾਸ ਸਾਹਿਬ ਸਿੱਖਾਂ ਦੇ ਇਸ ਪ੍ਰਸ਼ਨ ਦਾ ਉੱਤਰ ਇਸ ਅਸ਼ਟਪਦੀ ਦਿੱਤਾ। ਸਾਧ ਸੰਗਤ ਜੀ, ਅਸ਼ਟਪਦੀ ਦਸਵੇਂ ਘਰ ਵਿੱਚ ਇਵੇਂ ਉਚਾਰਦੇ ਹਨ, ਇੱਕੋ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਜਗ ਕਊਆ ਮੁਖ ਚੁੰਚ ਗਿਆਨ।
ਹੇ ਗੁਰਸਿੱਖੋ, ਤੁਸੀਂ ਇਹ ਸਮਝੋ ਜਿਹੜੇ ਜੱਗ ਦੇ ਜੀਵ ਹੈ ਤਾਂ ਕਾਂ ਦੀ ਨਿਆਈਂ ਹਨ।
ਜਿਸ ਪ੍ਰਕਾਰ ਸਾਧ ਸੰਗਤ ਜੀ ਕਾਂ ਦਾ ਸੁਭਾਅ ਹੁੰਦਾ ਹੈ, ਹਰ ਵਕਤ ਮੂੰਹ ਬਿਸ਼ਟਾ 'ਚ ਹੀ ਪਾਈ ਰੱਖਦਾ ਹੈ। ਇਸੇ ਪ੍ਰਕਾਰ ਜੱਗ ਦਾ ਜਿਹੜਾ ਮੁੱਖ ਰੂਪੀ ਚੁੰਝ ਹੈ, ਉਹਦੇ ਵਿੱਚ ਸਾਧ ਸੰਗਤ ਜੀ ਖੋਟੇ ਗਿਆਨ, ਕਿਸੇ ਦੀ ਲੜਕੀ ਨੂੰ, ਕਿਸੇ ਦੀ ਨੂੰਹ ਨੂੰ ਬੁਰੇ ਭਲੇ ਦੇ ਨਿਗਾਹ ਦੇ ਨਾਲ ਹੀ ਹਰ ਵਕਤ ਤੱਕਣਾ ਤੇ ਉਹਨਾਂ ਦੀਆਂ ਨਿੰਦਿਆ ਕਰਨੀਆਂ। ਇਸ ਪ੍ਰਕਾਰ ਉਹਨਾਂ ਲੋਕਾਂ ਦਾ ਇਹ ਚੁੰਝ ਵਿੱਚ ਲੋਕਾਂ ਦੀ ਨਿੰਦਿਆ ਕਰਨ ਰੂਪੀ ਗਿਆਨ ਸਮਝਿਆ ਹੋਇਆ ਹੈ। ਉਹ ਚੁੰਝ ਗਿਆਨੀ ਹਨਗੇ, ਮੂੰਹ ਦੇ ਵਿੱਚ ਹੀ ਨਿਕਲਦਾ ਗਿਆਨ, ਧਾਰਨ ਹੈ ਨਹੀਂ, ਗੱਲ ਤੋਂ ਹੇਠਾਂ ਹੈ ਹੀ ਨਹੀਂ ਉਹਨਾਂ ਦੇ ਧਾਰਨ। ਇਸ ਪ੍ਰਕਾਰ ਉਹ ਚੁੰਝ ਗਿਆਨੀ ਕਥਨੀ ਦੇ ਗਿਆਨੀ ਹਨਗੇ। ਉਹ ਉਹਨਾਂ ਨੂੰ ਸਰੂਪ ਦੀ ਲਖਤਾ ਦਾ ਗਿਆਨ ਨਹੀਂ ਹੈ, ਅੰਦਰ ਧਾਰਨ ਦੇ ਗਿਆਨੀ ਹਨਗੇ। ਉਹ ਉਹਨਾਂ ਨੂੰ ਸਰੂਪ ਦੀ ਲਖਤਾ ਦਾ ਗਿਆਨ ਨਹੀਂ ਹੈ, ਅੰਦਰ ਧਾਰਨਾ ਤੋਂ ਹੀਣੇ ਹਨਗੇ। ਇਉਂ ਜੱਗ ਦੇ ਜਿਹੜੇ ਜੀਵ ਹੈ ਕਾਂ ਦੀ ਨਿਆਈ ਹਨ, ਕਪਟੀ ਛਲੀਏ ਪਰਾਈ ਨਿੰਦਿਆ ਰੂਪੀ ਮੂੰਹ ਦੇ ਵਿੱਚ ਚੁੰਝ ਦੇ ਵਿੱਚ ਉਹਨਾਂ ਦੇ ਇਸ ਪ੍ਰਕਾਰ ਦਾ ਖੁਸ਼ ਗਿਆਨ ਹੈ। ਉੱਤੋਂ ਕਹਿੰਦੇ ਅਸੀਂ ਬ੍ਰਹਮ ਰੂਪ ਹਾਂ, ਤੇ ਐਸਾ ਚੁੰਝ ਗਿਆਨ ਹੈ, ਵਿਸ਼ਿਆਂ ਦੀ ਉਸਤਤ ਕਰਦੇ ਹੈ, ਕਿਸੇ ਦੀ ਨਿੰਦਿਆ ਕਰਦੇ ਹੈ, ਗੁਣਾਂ ਦਾ ਖੰਡਨ ਕਰਦੇ ਹੈ, ਔਗੁਣਾਂ ਦਾ ਮੰਡਨ ਕਰਦੇ ਹੈ। ਐਸੇ ਚੁੰਝ ਗਿਆਨੀ ਹਨਗੇ। ਉਹਨਾਂ ਨੂੰ ਚੁੰਝ ਗਿਆਨ ਨੂੰ ਮੁੱਖ ਸਮਝਿਆ ਹੋਇਆ ਭਾਈ, ਜਿਹੜਾ ਧਾਰਨਾ ਗਿਆਨ ਦੀ ਉਹ ਹੈ ਹੀ ਨਹੀਂ ਉਹਨਾਂ ਦੇ ਅੰਦਰ। ਇਸ ਕਰਕੇ ਕਾਂ ਦੀ ਨਿਆਈ ਉਹ ਜੀਵ ਹਨ।
ਅੰਤਰ ਲੋਭ ਝੂਠ ਅਭਿਮਾਨ।
ਹੇ ਗੁਰਸਿੱਖੋ, ਉਹਨਾਂ ਦੇ ਅੰਦਰ ਪਦਾਰਥਾਂ ਦੇ ਜੋੜਨ ਦਾ ਲੋਭ ਹੈ ਬਹੁਤ ਸਾਰਾ। ਇਹ ਝੂਠ ਹੰਕਾਰ, ਝੂਠਾ ਹੰਕਾਰ ਕਰਦੇ ਹੈ, ਗੁਣ ਹੈ ਨਹੀਂ ਕੋਈ ਧਾਰਨਾ, ਔਗੁਣਾਂ ਦੇ ਹੰਕਾਰ ਕਰੀ ਜਾਂਦੇ ਝੂਠ ਦਾ ਹੀ।
ਬਿਨ ਨਾਵੈ ਪਾਜ ਲਹਿ ਗੋ ਨਿਦਾਨ।
ਜੋ ਭਾਈ ਮਹਾਰਾਜ ਦਾ ਨਾਮ ਨਹੀਂ ਜਪਦੇ, ਉਹਨਾਂ ਦਾ ਪਾਜ ਨਿਦਾਨ ਅੰਤ ਨੂੰ ਲੈ ਜਾਏਗਾ। ਨਿਦਾਨ ਮੂਰਖਾਂ ਦਾ, ਬਸਮਝਾਂ ਦਾ, ਅੰਤ ਦੇ ਵੇਲੇ ਪਾਜ ਪਖੰਡ ਖੁੱਲ੍ਹ ਜਾਏਗਾ, ਪ੍ਰਗਟ ਹੋ ਜਾਏਗਾ।
ਸਤਿਗੁਰ ਸੇਵ ਨਾਮ ਵਸੈ ਮਨ ਚੀਤ।
ਹੇ ਮਹਾਰਾਜ, ਨਾਮ ਫਿਰ ਮਨ ਚ ਚਿੱਤ ਚ ਕਿਵੇਂ ਵਸੇ? ਮਹਾਰਾਜ ਕਹਿੰਦੇ ਚੇਤਨ ਸਰੂਪ ਦਾ ਨਾਮ ਸਤਿਗੁਰਾਂ ਦੀ ਸੇਵਾ ਕਰਕੇ ਭਾਈ ਮਨ ਚ ਵਸਦਾ ਹੈ। ਫਿਰ ਚੇਤੇ ਕਰੀਦਾ, Simran ਕਰੀਦਾ ਹੈ ਚੇਤਨ ਸਰੂਪ ਨੂੰ।
ਗੁਰ ਭੇਟੇ ਹਰ ਨਾਮ ਚਿਤਾਵੈ।
ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਿਲ ਜਾਂਦੇ ਹੈ, ਉਹਨਾਂ ਨੂੰ ਪਰਮੇਸ਼ਰ ਦਾ ਨਾਮ ਚੇਤੇ ਕਰਾਉਂਦੇ ਹਨ।
ਬਿਨ ਨਾਵੈ ਹੋਰ ਝੂਠ ਪ੍ਰੀਤ।
ਮਹਾਰਾਜ ਦੇ ਨਾਮ ਤੋਂ ਬਿਨਾਂ ਜਿਹੜੀ ਹੋਰ ਪ੍ਰੀਤੀ ਹੈ ਨਾ ਪਦਾਰਥਾਂ ਦੀ, ਇਹ ਸਾਰੀ ਝੂਠੀ ਹੈ।
ਰਹਾਉ। ਗੁਰ ਕਹਿਆ ਸਾਕਾਰ ਕਮਾਵਹੁ।
ਜੋ ਸਤਿਗੁਰੂ ਮਹਾਰਾਜ ਸਾਹਿਬ ਨੇ ਆਗਿਆ ਕੀਤੀ ਹੈ ਭਾਈ ਸਾਨੂੰ ਉਹ ਕਾਰ ਕਮਾਉਣਾ ਕਰੀਏ।
ਸ਼ਬਦ ਚੀਨ ਸਹਿਜ ਘਰ ਆਵਹੁ।
ਸਤਿਗੁਰਾਂ ਨੇ ਕੀ ਕਿਹਾ? ਗੁਰੂ ਸਾਹਿਬ ਦੇ ਸ਼ਬਦ ਨੂੰ ਜਾਣਨਾ ਕਰੋ, ਹਿਰਦੇ 'ਚ ਕਮਾਈ ਕਰੋ, ਸ਼ਾਂਤੀ ਦੇ ਘਰ ਵਿੱਚ ਆ ਕੇ ਸਥਿਤ ਹੋਵੋ, ਵਿਕਾਰਾਂ ਨੂੰ ਮਿਟਣਾ ਕਰੋ, ਫਿਰ ਸਹਿਜੇ ਸਰੂਪ ਰੂਪੀ ਘਰ 'ਚ ਆ ਜਾਓਗੇ, ਸਥਿਤ ਹੋ ਜਾਓਗੇ।
ਸਾਚੈ ਨਾਇ ਵਡਾਈ ਪਾਵਹੁ।
ਇਸ ਪ੍ਰਕਾਰ ਸੱਚੇ ਨਾਮ 'ਚ ਜੇ ਭਾਈ ਤੁਸੀਂ ਜੁੜੋਗੇ ਤਾਂ ਵਾਹਿਗੁਰੂ ਦੀ ਪ੍ਰਾਪਤੀ ਨੂੰ ਵਡਿਆਈ ਨੂੰ ਤੁਸੀਂ ਪਾ ਲਓਗੇ।
ਆਪ ਨਾ ਬੂਝੈ ਲੋਕ ਬੁਝਾਵੈ।
ਜਿਹੜੇ ਵਿਦਵਾਨ ਲੋਕ ਆਪ ਤਾਂ ਸਮਝਦੇ ਨਹੀਂ, ਮਨ ਵਿਕਾਰਾਂ ਵਿੱਚੋਂ ਪਰਵਲ ਵਿਕਾਰ ਰਹਿੰਦੇ ਹੈ ਤੇ ਲੋਕਾਂ ਦੇ ਤਾਈਂ ਸਮਝਾਉਂਦੇ ਹਨ, ਸਿੱਖਿਆ ਦਿੰਦੇ ਹਨ।
ਮਨ ਕਾ ਅੰਧਾ ਅੰਧ ਕਮਾਵੈ।
ਉਹ ਮਨ ਦੇ ਭਾਈ ਅੰਧਾ ਅਗਿਆਨੀ ਹਨਗੇ। ਅਗਿਆਨੀ ਮਨ ਬੁੱਧ ਰੂਪੀ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਨਹੀਂ, ਅੰਧਤਾਈ ਵਾਲੇ ਅਗਿਆਨਤਾਈ ਵਾਲੇ ਕਰਮ ਕਮਾਉਂਦੇ ਹਨ।
ਦਰ ਘਰ ਮਹਿਲ ਠੌਰ ਕੈਸੇ ਪਾਵੈ।
ਜਿਸ ਪ੍ਰਕਾਰ ਸਾਧ ਸੰਗਤ ਜੀ ਕਿਸੇ ਦੇ ਦਰ ਵਿੱਚ ਹੀ ਹੋਵੇ, ਘਰ ਵਿੱਚ ਹੀ ਹੋਵੇ ਪਦਾਰਥ, ਤੇ ਉਸ ਮਹੱਲ ਵਿੱਚ ਟਿਕਾਣਾ ਨਾ ਪਾਵੇ, ਐਵੇਂ ਦਰ ਇੰਦਰੀਆਂ ਵਿੱਚ ਵੀ ਉਹ ਪਰਮੇਸ਼ਰ ਹੈ, ਘਰ ਸਰੀਰ ਵਿੱਚ ਵੀ ਵਾਹਿਗੁਰੂ ਦੀ ਜੋਤ ਹੈ। ਮਹੱਲ ਸਾਧ ਸੰਗਤ ਦੁਆਰਾ ਉਸ ਦੀ ਠੌਰ ਥਾਂ ਨੂੰ ਤੁਰੀਆ ਨੂੰ ਨਹੀਂ ਪਾ ਸਕਦੇ ਹੋ, ਇਉਂ ਖਾਲੀ ਰਹਿ ਜਾਂਦੇ ਹੈ। ਦਰ ਘਰ, ਦਰ ਗਿਆਨ ਤੇ ਘਰ ਹਿਰਦੇ ਦੇ ਅੰਦਰ ਮਹੱਲ ਜੋ ਤੁਰੀਆ ਪਦ ਹੈ ਉਸ 'ਚ ਠਹਿਰਨਾ ਨਹੀਂ ਪਾਉਂਦੇ, ਸਥਿਤੀ ਨਹੀਂ ਪਾਉਂਦੇ, ਇਸ ਕਰਕੇ ਭਟਕਦੇ ਫਿਰਦੇ ਰਹਿੰਦੇ ਹੈ। ਦਰ ਸਤਸੰਗਤ ਦੁਆਰਾ ਘਰ ਸਰੂਪ ਨੂੰ ਮਹੱਲ ਤੁਰੀਆ ਪਦ ਦੇ ਵਿੱਚ ਸਥਿਤੀ ਨਹੀਂ ਪਾਉਂਦੇ ਹਨ। ਕਿਸ ਪ੍ਰਕਾਰ ਪਾਉਣ ਉਹ?
ਹਰ ਜੀਉ ਸੇਵੀਐ ਅੰਤਰ ਜਾਮੀ।
ਹੇ ਭਾਈ ਹਰੀ ਅੰਤਰਜਾਮੀ ਆ, ਸਾਰਿਆਂ ਦੇ ਜਾਣਨ ਵਾਲਾ ਘਟਾਂ ਕਢਾਂਦੀ, ਉਹਦਾ ਸੇਵਨ ਭਜਨ ਕਰੀਏ।
ਘਟ ਘਟ ਅੰਤਰ ਜਿਸ ਕੀ ਜੋਤ ਸਮਾਨੀ।
ਸਾਰਿਆਂ ਘਟਾਂ ਘਟਾਂ ਅੰਦਰ ਜਿਸ ਵਾਹਿਗੁਰੂ ਦੀ ਜੋਤ ਮਿਲੀ ਹੋਈ ਹੈ, ਵਿਆਪਕ ਹੈ,
ਤਿਸ ਨਾਲ ਕਿਆ ਚੱਲੈ ਪਹਿਨਾਮੀ।
ਉਸ ਨਾਲ ਕੋਈ ਪਿੱਛੇ ਮਾਨਗੀ ਛਪਾਬਾਜੀ ਤਾਂ ਨਾ ਚੱਲ ਸਕਦੀ। ਉਹ ਤਾਂ ਜਾਣਦਾ ਸਭ ਕੁਝ ਇਹੀ, ਕੋਈ ਠੱਗੀ ਮਾਰਦਾ, ਠੱਗ ਦਾ ਨਾਮ ਠੱਗ ਹੈ, ਚੋਰ ਦਾ ਨਾਮ ਚੋਰ ਹੈ, ਚੰਗੇ ਦਾ ਨਾਮ ਚੰਗਾ ਹੈ। ਉਸ ਨਾਲ ਪਿੱਛੇ ਵਾਨਗੀ ਕਿਸੇ ਪ੍ਰਕਾਰ ਦੀ ਚੱਲ ਨਹੀਂ ਸਕਦੀ ਕਿਸੇ ਦੀ।
ਸਾਚਾ ਨਾਮ ਸਾਚੈ ਸ਼ਬਦ ਜਾਣੈ।
ਜਿਹੜਾ ਭਾਈ ਸੱਚਾ ਨਾਮ ਜਪਦਾ ਹੈ, ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਜਾਣਦਾ ਹੈ, ਸਤ ਸਰੂਪ ਉਹਦਾ ਸਰੂਪ ਲੱਖਣ ਨਾਮ ਹੈ।
ਆਪੈ ਆਪ ਮਿਲੈ ਚੂਕੈ ਅਭਿਮਾਨੈ।
ਜਦੋਂ ਦੇਹ ਦਾ ਹੰਕਾਰ ਚੱਕਿਆ ਜਾਂਦਾ ਹੈ, ਗੁਣਾਂ ਦਾ ਹੰਕਾਰ ਚੱਕਿਆ ਜਾਂਦਾ ਹੈ, ਉਦੋਂ ਆਪਣੇ ਸਰੂਪ ਦੇ ਗਿਆਨ ਕਰਕੇ ਆਪਣੇ ਸਰੂਪ ਦੇ ਵਿੱਚ ਮਿਲ ਜਾਂਦਾ ਹੈ। ਆਪੇ ਅੰਤःਕਰਨ ਦੇ ਅਭਿਮਾਨ ਦਾ ਨਾਸ਼ ਕਰਕੇ ਆਪਣੇ ਸਾਧਨਾਂ ਦੀ ਹੰਗਤਾ ਨੂੰ ਛੱਡ ਕੇ ਆਪਣਾ ਜਿਹੜਾ ਸਵਯੰ ਜੋਤ ਰੂਪ ਆਤਮਾ ਹੈ, ਉਸ ਆਤਮਾ ਨੂੰ ਆਪ ਤਤਪਦ ਦੇ ਲੱਖ ਅਰਥ ਵਿੱਚ ਮਿਲਾ ਲੈਂਦਾ ਹੈ। ਇਉਂ ਜਦੋਂ ਹੰਕਾਰ ਚੱਕਿਆ ਜਾਂਦਾ ਹੈ,
ਗੁਰਮੁਖ ਨਾਮ ਸਦਾ ਸਦਾ ਵਖਾਨੈ।
ਜਿਵੇਂ ਆਪੇ ਪਾਣੀ 'ਚ ਪਾਣੀ ਮਿਲ ਜਾਂਦਾ ਹੈ, ਆਪਣੇ ਆਪ ਸਰੂਪ 'ਚ ਮਿਲ ਜਾਂਦਾ ਹੈ ਜਦੋਂ ਹੰਕਾਰ ਚੱਕਿਆ ਜਾਂਦਾ ਹੈ।
ਗੁਰਮੁਖ ਨਾਮ ਸਦਾ ਸਦਾ ਵਖਾਨੈ।
ਗੁਰਮੁਖਾਂ ਦੀ ਸੰਗਤ ਕਰੇ, ਮਹਾਰਾਜ ਦਾ ਨਾਮ ਸਦਾ ਸਰੂਪ ਦਾ ਸਦਾ ਹਮੇਸ਼ਾ ਹੀ ਕਥਨ ਕਰੇ।
ਸਤਿਗੁਰ ਸੇਵਿਐ ਦੂਜੀ ਦੁਰਮਤ ਜਾਈ।
ਇਉਂ ਭਾਈ ਸਤਿਗੁਰਾਂ ਦੀ ਜਿਹੜਾ ਸੇਵਾ ਕਰਦਾ ਹੈ, ਉਹਦੇ ਦੂਜੀ ਜੁਦੈਗੀ ਪਾਉਣ ਵਾਲੀ ਵਾਹਿਗੁਰੂ ਵੱਲੋਂ ਜਿਹੜੀ ਦੂਜੀ ਦੁਰਮਤ ਹੈ ਤੇ ਖੋਟੀ ਮੱਤ ਹੈ, ਚਲੀ ਜਾਂਦੀ ਹੈ।
ਔਗੁਣ ਕਾਟ ਪਾਪਾ ਮਤ ਖਾਈ।
ਉਹ ਔਗੁਣਾਂ ਨੂੰ, ਵਿਕਾਰਾਂ ਦੇ ਨੂੰ ਕੱਟ ਲੈਂਦਾ ਹੈ। ਪਾਪਾਂ ਵਾਲੀ ਜਿਹੜੀ ਬੁੱਧੀ ਹੈ ਉਹਨੂੰ ਖਾ ਜਾਂਦਾ, ਨਾਸ਼ ਕਰ ਦਿੰਦਾ। ਪਾਪਾਂ ਨੂੰ ਮੱਤ ਦੇ ਵਿੱਚੋਂ ਆਤਮ ਵਿਸ਼ੈਣੀ ਬੁੱਧੀ ਕਰਕੇ ਖਾ ਜਾਂਦਾ ਹੈ।
ਕਾਂਚਨ ਕਾਇਆ ਜੋਤੀ ਜੋਤ ਸਮਾਈ।
ਇਹ ਕੰਚਨ ਵਰਗੀ ਸੁੱਧ ਹੋ ਜਾਂਦੀ ਬੁੱਧੀ ਜਿਹੜੀ ਹੈ ਨਿਰਮਲ ਕਾਇਆ, ਜਦੋਂ ਜੋਤੀ ਸਰੂਪ 'ਚ ਅਦਵੈਤ ਜੋਤੀ ਰੂਪ 'ਚ ਪਰਤਕ ਜੋਤ ਸਮਾ ਜਾਂਦੀ ਹੈ। ਕੰਚਨ ਕਾਇਆ ਅਖੰਡ ਚੇਤਨ ਦੇ ਰੂਪ ਸੁਨਹਿਰੀ ਕਾਇਆ ਦੀ ਨਿਆਈ ਉਹਨਾਂ ਦੀ ਬਣ ਜਾਂਦੀ ਹੈ ਅਤੇ ਉਹ ਸੁੱਧ ਸਰੂਪ ਦੀ ਪ੍ਰਾਪਤੀ ਵਾਲੇ ਹੁੰਦੇ ਹੈ। ਜੋਤੀ ਜੋ ਪਰਤਕ ਜੋਤ ਹੈ ਉਹ ਅਦਵੈਤਾਨੰਦ ਰੂਪੀ ਜੋਤ ਜਦੋਂ ਸਮਾ ਜਾਂਦੀ ਹੈ।
ਸਤਿਗੁਰ ਮਿਲਿਐ,
ਜਿਨ੍ਹਾਂ ਦੀ ਬੁੱਧ ਸੋਨੇ ਵਰਗੀ ਸੁੱਧ ਹੈ, ਮਿੱਥਿਆ ਪਦਾਰਥਾਂ ਦੇ ਨਿਸ਼ਚੈ ਕਰਨੋਂ ਹਟ ਗਈ, ਉਹਨਾਂ ਦੀ ਜੋਤੀ ਸਰੂਪ ਦੀ ਜੋਤ ਸਮਾਉਂਦੀ ਹੈ।
ਸਤਿਗੁਰ ਮਿਲਿਐ ਵੱਡੀ ਵਡਿਆਈ।
ਹੇ ਭਾਈ, ਸਤਿਗੁਰੂ ਸੱਚੇ ਪਾਤਸ਼ਾਹ ਨਾਲ ਮਿਲਣੇ ਕਰਕੇ ਇਹ ਜਿਹੜੀ ਜੀਵ ਦਾ ਪਰਮੇਸ਼ਰ ਦਾ ਰੂਪ ਹੋ ਜਾਣਾ, ਵੱਡੀ ਵਡਿਆਈ ਪ੍ਰਾਪਤ ਹੁੰਦੀ ਹੈ।
ਦੁਖ ਕਾਟੈ ਹਿਰਦੈ ਨਾਮ ਵਸਾਈ।
ਸਤਿਗੁਰੂ ਸਾਹਿਬ ਜੰਮਣ ਮਰਨ ਦੇ ਅਗਿਆਨ ਦੇ ਦੁੱਖਾਂ ਨੂੰ ਕੱਟ ਦਿੰਦੇ ਹੈ ਹਿਰਦੇ 'ਚ ਮਹਾਰਾਜ ਦਾ ਨਾਮ ਵਸਾ ਕਰਕੇ।
ਨਾਮ ਰਤੇ ਸਦਾ ਸੁਖ ਪਾਈ।
ਜੋ ਭਾਈ ਮਹਾਰਾਜ ਦੇ ਅੰਮ੍ਰਿਤ ਨਾਮ 'ਚ ਰੰਗੇ ਹੋਏ ਹੈ, ਉਹ ਸਦਾ ਰਹਿਣ ਵਾਲਾ ਸੁਖ ਜੋ ਆਤਮ ਆਨੰਦ ਹੈ ਉਸ ਨੂੰ ਪਾ ਲੈਂਦੇ ਹਨ, ਸਦਾ ਵਾਸਤੇ ਸੁਖੀ ਹੋ ਜਾਂਦੇ ਹਨ।
ਗੁਰਮਤਿ ਮਾਨਿਆ ਕਰਨੀ ਸਾਰ।
ਜਿਨ੍ਹਾਂ ਨੇ ਭਾਈ ਗੁਰਮਤਿ ਨੂੰ ਮੰਨਿਆ ਹੈ ਉਹਨਾਂ ਦੀ ਕਮਾਈ ਸ੍ਰੇਸ਼ਟ ਹੈ। ਜੋ ਗੁਰਮਤਿ ਤੋਂ ਬੇਮੁਖ ਉਹਨਾਂ ਦੀ ਕਮਾਈ ਨਹੀਂ ਹੈ ਕੋਈ।
ਗੁਰਮਤਿ ਮਾਨਿਆ ਮੋਖ ਦੁਆਰ।
ਜਿਨ੍ਹਾਂ ਨੇ ਗੁਰਮਤਿ ਦੇ ਤਾਈਂ ਮੰਨਿਆ ਉਹਨਾਂ ਨੂੰ ਦੁਆਰ ਸੰਸਾਰ ਵੱਲੋਂ ਮੁਕਤੀ ਪ੍ਰਾਪਤ ਹੋ ਗਈ ਹੈ, ਦੁਆਰ ਦੇਹ ਵੱਲੋਂ ਵੀ ਮੁਕਤ ਹੋ ਗਏ ਹੈ, ਮੁਕਤੀ ਦਾ ਦੁਆਰਾ ਗਿਆਨ ਉਹਨਾਂ ਨੂੰ ਪ੍ਰਾਪਤ ਹੋ ਗਿਆ ਹੈ।
ਨਾਨਕ ਗੁਰਮਤਿ ਮਾਨਿਆ ਪਰਵਾਰੈ ਸਾਧਾਰ।
ਸਤਿਗੁਰੂ ਨਾਨਕ ਦੇਵ ਗੁਰੂ ਅਮਰਦਾਸ ਸਾਹਿਬ ਕਹਿੰਦੇ ਜੋ ਗੁਰਮਤਿ ਦੇ ਤਾਈਂ ਮੰਨ ਲੈਂਦੇ ਹੈ ਉਹ ਆਪਦੇ ਪਰਿਵਾਰ ਦਾ ਵੀ ਸੁਧਾਰ ਕਰ ਲੈਂਦੇ ਹੈ। ਇਹੋ ਜਿਹਾ ਨਹੀਂ ਵੀ ਆਪ ਸਿੱਖ ਕੱਛ ਵਾਲਾ ਹੋਵੇ ਤੇ ਘਰ ਵਾਲੀ ਗੁੱਗੇ ਦੀ ਜਾ ਕੇ ਨੌਵੀਂ ਮਨਾਉਂਦੀ ਰਹੇ ਅਤੇ ਸੇਵੀਆਂ ਚੜਾਉਂਦੀ ਰਹੇ ਦੇਵੀਆਂ ਦੇ ਬੂਹੇ ਤੇ ਅੱਗੇ ਜਾ ਕੇ, ਇਹ ਗੱਲ ਨਹੀਂ ਹੁੰਦੀ। ਪਰਿਵਾਰ ਵੀ ਸੁਧਰ ਜਾਂਦਾ ਹੈ, ਪਰਿਵਾਰ ਵੀ ਆਗਿਆਕਾਰ ਹੋ ਜਾਂਦਾ ਹੈ। ਇਸ ਪ੍ਰਕਾਰ ਗੁਰਮਤਿ ਦੇ ਮੰਨਣੇ ਕਰਕੇ ਪਰਿਵਾਰਾ ਸਾਧਾਰ, ਇੰਦਰੀਆਂ ਰੂਪੀ ਪਰਿਵਾਰ ਨੂੰ ਵੀ ਸੁਧਾਰ ਲਈਦੇ। ਅੱਖਾਂ ਬਗਾਨੇ ਰੂਪ ਨੂੰ ਨਹੀਂ ਵੇਖਦੀਆਂ, ਕੰਨ ਕਿਸੇ ਦੀ ਨਿੰਦਿਆ ਨਹੀਂ ਸੁਣਦੇ ਹਨ, ਜ਼ਬਾਨ ਆਪਦੀ ਉਸਤਤ ਨਹੀਂ ਕਰਦੀ। ਇਉਂ ਇੰਦਰੀਆਂ ਰੂਪੀ ਪਰਿਵਾਰ ਨੂੰ ਵੀ ਸੁਧਾਰ ਲਈਦਾ ਹੈ। ਅਤੇ ਪਰਿਵਾਰਾ ਸਾਧਾਰ, ਸੁਭ ਗੁਣਾਂ ਦੇ ਪਰਿਵਾਰ ਨੂੰ ਸਹਿਤ ਆਸਰੇ ਦੇ ਕਰ ਲਈਦਾ ਹੈ। ਇਹਦੇ ਆਸਰੀ ਸੰਪਦਾ ਜਿਹੜਾ ਦੱਬਿਆ ਹੋਇਆ ਹੈ, ਇਹਦਾ ਦਾਬਾ ਚੱਕ ਕੇ ਸਹਿਤ ਆਸਰੇ ਦੇ ਪਰਮੇਸ਼ਰ ਦੇ ਨਾਮ ਦੇ ਆਸਰੇ ਦੈਵੀ ਗੁਣਾਂ ਨੂੰ ਕਵਲਾਂ ਵਾਂਗ ਅੰਦਰੋਂ ਟਹਿਕਾ ਲਈਦਾ ਹੈ। ਸੰਸਾਰ ਦੀ ਜਿਹੜੀ ਬਾੜ ਹੈ ਇਹ ਜੰਮਣ ਮਰਨ ਦੀ, ਇਸ ਤੋਂ ਪਰੇ ਹੋ ਜਾਈਦਾ ਹੈ, ਸਹਿਤ ਸਰੂਪਾਨੰਦ ਦੇ ਆਧਾਰ ਦੇ ਹੋ ਜਾਈਦਾ। ਇਹ ਹੈ ਗੁਰਮਤਿ ਦੇ ਮੰਨਣ ਕਰਕੇ ਲਾਭ। ਇੱਥੇ ਇੱਕੋ ਹੀ ਅਸ਼ਟਪਦੀ ਮਹਾਰਾਜ ਤੀਜੇ ਪਾਤਸ਼ਾਹ ਰਚੀ ਹੈ।
ਗੁਰਮਤਿ ਮਾਨਿਆ ਮੂਖ ਦੁਆਰ, ਨਾਨਕ ਗੁਰਮਤਿ ਮਾਨਿਆ ਪਰਵਾਰੈ ਸਾਧਾਰ।
ਨਾਨਕ ਗੁਰਮਤਿ ਮਾਨਿਆ ਪਰਵਾਰੈ ਸਾਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।